ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸੋ ਦੋਸਤੋ, ਸਿੱਖਿਆ ਵਿਭਾਗ ਵੱਲੋਂ ਇੱਕ ਵਾਰ ਤੋਂ ਫਿਰ ਜਿਹੜਾ ਉਹ ਬਦਲੀਆਂ ਲਈ ਪੋਰਟਲ ਖੋਲ੍ਹ ਦਿੱਤਾ ਗਿਆ। ਕਿਹਨਾਂ ਲਈ ਪੋਰਟਲ ਖੋਲ੍ਹਿਆ ਗਿਆ, ਕਦੋਂ ਪੋਰਟਲ ਓਪਨ ਹੋ ਰਿਹਾ, ਕਦੋਂ ਕਲੋਜ਼ ਹੋਣਾ ਹੈ, ਕੀ ਹੈ ਸਾਰੀ ਜਾਣਕਾਰੀ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਹੁਣ ਤੱਕ ਜਿਹੜੀਆਂ ਪਿਛਲੀ ਵੀਡੀਓਜ਼ ਤੁਸੀਂ ਪਿਆਰ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਸ ਇੱਕ ਛੋਟੀ ਜਿਹੀ ਬੇਨਤੀ, ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਹਾਈਪ ਜ਼ਰੂਰ ਕਰ ਦਿਆ ਕਰੋ। ਸੋ ਸ਼ੁਰੂ ਕਰਦੇ ਹਾਂ ਦੋਸਤੋ। ਸਿੱਖਿਆ ਵਿਭਾਗ ਵੱਲੋਂ ਜਿਹੜਾ ਬਦਲੀਆਂ ਦਾ ਪੋਰਟਲ ਉਹ ਖੋਲ੍ਹਿਆ ਗਿਆ, ਤਾਂ ਉਹ ਖੋਲ੍ਹਿਆ ਕਿੰਨਾ ਲਈ ਗਿਆ ਜੀ, ਜਿਹਦੇ ਵਿੱਚ ਕੰਪਿਊਟਰ ਫੈਕਲਟੀ ਅਤੇ ਟੀਚਿੰਗ ਅਤੇ ਨਾਨ ਟੀਚਿੰਗ ਕੰਮ ਕਰਦੇ ਸਾਰੇ ਹੀ ਜਿਹੜੇ ਉਹ ਅਧਿਆਪਕ ਸਾਹਿਬਾਨ ਲਈ ਜਿਹੜਾ ਇਹ ਪੋਰਟਲ ਖੋਲ੍ਹਿਆ ਗਿਆ। ਸਕੂਲ ਸਿੱਖਿਆ ਵਿਭਾਗ ਵੱਲੋਂ ਅਧਿਸੂਚਨਾ ਜਿਹੜਾ ਹੈਗਾ ਮਿਤੀ 26/2/24 ਰਾਹੀਂ ਐਗਜ਼ੈਂਪਟਡ ਕੈਟਾਗਰੀ ਅਧੀਨ ਕਵਰ ਹੋਣ ਵਾਲੇ ਅਧਿਆਪਕ, computer faculty, non teaching cadre staff ਲਈ ਬਦਲੀ ਲਈ ਮੌਕਾ ਦਿੱਤਾ ਜਾਂਦਾ ਹੈ। ਠੀਕ ਹੈ ਜੀ। ਦੋਸਤੋ, ਐਗਜ਼ੈਂਪਟਡ ਕੈਟਾਗਰੀ ਭਾਵ ਜਿਹੜੇ ਵਿਸ਼ੇਸ਼ ਕੈਟਾਗਰੀ ਨਾਲ ਸੰਬੰਧ ਰੱਖਦੇ ਆ, ਚਾਹੇ ਉਹ ਕਿਸੇ ਵੀ ਕੇਡਰ ਦੇ, ETT master ਦੇ, ਟੀਚਿੰਗ ਦੇ, ਨਾਨ ਟੀਚਿੰਗ ਦੇ, ਕੰਪਿਊਟਰ ਫੈਕਲਟੀਜ਼, ਠੀਕ ਹੈ ਜੀ, ਉਹ ਸਾਰੇ ਹੀ ਜਿਹੜਾ ਉਹਨਾਂ ਨੂੰ ਸ਼ਾਮਲ ਕੀਤਾ ਗਿਆ, ਤਾਂ ਉਹਨਾਂ ਲਈ ਜਿਹੜਾ ਉਹ ਪੋਰਟਲ ਖੋਲ੍ਹਿਆ ਗਿਆ। ਕਦੋਂ ਤੋਂ ਸ਼ੁਰੂ ਕੀਤਾ ਗਿਆ ਜੀ? ਆਪਣੀ ਜੇਕਰ ਐਗਜ਼ੈਂਪਟਡ ਕੈਟਾਗਰੀ ਅਧੀਨ ਆਪਣੀ ਬਦਲੀ ਕਰਵਾਉਣਾ ਚਾਹੁੰਦੇ ਆ, ਤਾਂ ਉਹ ਆਪਣੇ ਵੇਰਵੇ ਜਿਵੇਂ ਕਿ general detail, result, service record ਮਿਤੀ 8/10/2025 ਤੋਂ 12/10/2025, ਭਾਵ ਜੇਕਰ ਕਹਿ ਲਈਏ ਦੋਸਤੋ ਅੱਜ 8 ਤਰੀਕ ਹੋ ਚੁੱਕੀ ਹੈ, 8 ਅਕਤੂਬਰ ਤੋਂ ਲੈ ਕੇ 12 ਅਕਤੂਬਰ ਤੱਕ ਜਿਹੜਾ 4 ਦਿਨ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ। ਈ ਪੰਜਾਬ ਸਕੂਲ ਪੋਰਟਲ 'ਤੇ ਜਾ ਕੇ ਜਿਹੜਾ ਆਪਣੀ ਉਹ EMPLOYEE login ID 'ਤੇ, ਭਾਵ ਸਟਾਫ ਲੌਗਇਨ ID ਦੇ ਵਿੱਚ ਜਾ ਕੇ ਤੁਸੀਂ ਉੱਥੇ ਜਿਹੜੀ ਆਪਣਾ ਜਿਸ ਤਰ੍ਹਾਂ ਪਹਿਲਾਂ ਨੋਰਮਲ ਬਦਲੀ ਅਪਲਾਈ ਕੀਤੀ ਜਾਂਦੀ ਹੈ, ਉੱਥੇ ਤੁਸੀਂ ਕਰਨਾ ਹੈ। ਉਹਦੇ ਵਿੱਚ ਵਿਸ਼ੇਸ਼ ਜਿਹੜੀ ਇੱਕ ਕੈਟਾਗਰੀ ਆਉਂਦੀ ਹੈ ਜਿੱਥੇ ਤੁਸੀਂ ਸਿਲੈਕਟ ਕਰੋਗੇ ਐਗਜ਼ੈਂਪਟਡ ਕੈਟਾਗਰੀ ਜਾਂ ਸਪੈਸ਼ਲ ਕੈਟਾਗਰੀ। ਸੋ ਜਿਹੜੇ ਭੈਣ ਭਰਾ ਨੇ ਅਜੇ ਤੱਕ ਫਸਟ ਟਾਈਮ ਇਹ ਬਦਲੀ ਅਪਲਾਈ ਕਰ ਰਹੇ ਹੈ, ਕਿਉਂਕਿ ਹੋ ਸਕਦਾ ਉਹਨਾਂ ਨੂੰ ਇੰਨੀ ਜ਼ਿਆਦਾ ਜਾਣਕਾਰੀ ਨਾ ਹੋਵੇ, ਚਾਹੇ ਤਾਂ ਤੁਸੀਂ YouTube ਦੇ ਉੱਪਰ ਵੀਡੀਓ ਪਈਆਂ ਹੋਣਗੀਆਂ ਜਾਂ ਕਿਸੇ ਭੈਣ ਭਰਾ ਦੀ ਹੈਲਪ ਲੈ ਕੇ ਹੀ ਭਰਨਾ, ਕਿਉਂਕਿ ਦੋਸਤੋ ਬਹੁਤ ਸਾਰੇ ਭੈਣ ਭਰਾ ਨੇ ਜਿਹੜੇ ਬਹੁਤ ਦੂਰ ਦਰਾਡੇ ਬੈਠੇ ਨੇ, ਸਮੱਸਿਆਵਾਂ ਹੋਣੀਆਂ, ਇਸ ਕਰਕੇ ਮਸਾਂ ਮੌਕਾ ਮਿਲਿਆ, ਕੋਈ ਚਾਂਸ ਮਿਸ ਨਾ ਕਰਿਓ। ਜੇਕਰ ਤੁਹਾਨੂੰ ਕਿਸੇ ਨੂੰ ਨਹੀਂ ਪਤਾ, ਕਿਉਂਕਿ 4 ਦਿਨ ਦਾ ਟਾਈਮ ਹੈ, ਬਹੁਤ ਦਿਨ ਬਾਕੀ ਨੇ, ਤਾਂ ਕਿਸੇ ਭੈਣ ਭਰਾ ਦੀ ਜਾਂ ਕਿਸੇ ਕਲਰਕ ਦੀ, ਕਿਸੇ ਵੀ ਜਿਹੜਾ ਤੁਸੀਂ ਉਹਦੀ ਪਰਸਨ ਦੀ ਮਦਦ ਲੈ ਕੇ ਆਪਣਾ ਜਿਹੜੇ ਬਦਲੀ ਅਪਲਾਈ ਕਰ ਸਕਦੇ ਹੋ। ਚਾਂਸ ਮਿਸ ਨਹੀਂ ਕਰਨਾ। ਸੋ ਜਿਹੜੇ ਪਹਿਲੀ ਵਾਰ ਅਪਲਾਈ ਕਰ ਲਿਆ, ਉਹਨਾਂ ਵਾਸਤੇ ਜ਼ਰੂਰ ਇਹ ਆਪਣਾ ਤੁਸੀਂ ਹੈਲਪ ਲੈ ਸਕਦੇ ਹੋ। ਅਪਲਾਈ ਕਰਨ ਸਮੇਂ ਅਧਿਆਪਕ ਕੰਪਿਊਟਰ ਫੈਕਲਟੀ ਨਾਨ ਟੀਚਿੰਗ ਆਪਣੀ ਕੈਟਾਗਰੀ ਸੰਬੰਧੀ ਦਸਤਾਵੇਜ਼ ਨਾਲ ਨੱਥੀ ਕਰਨਗੇ। ਸੋ ਦੋਸਤੋ, ਜਿਸ ਕੈਟਾਗਰੀ ਦੇ ਵਿੱਚ ਤੁਸੀਂ ਕਰ ਰਹੇ ਹੋ, ਚਾਹੇ ਕੋਈ ਲੰਬੀ ਬਿਮਾਰੀ ਹੈ, ਚਾਹੇ ਤੁਸੀਂ ਕਿਸੇ ਕੋਟੇ ਦੇ ਵਿੱਚ ਆਉਂਦੇ ਹੋ, ਚਾਹੇ ਤੁਹਾਡਾ ਕੋਈ ਕੈਟਾਗਰੀ ਆਉਂਦੀ ਹੈ, ਠੀਕ ਹੈ ਜੀ, ਹੈਂਡੀਕੈਪਟ, ਜੋ ਵੀ ਇਸ ਦੇ ਵਿੱਚ ਆਉਂਦਾ ਹੈ, ਤਾਂ ਉਸ ਵਿਸ਼ੇ ਨਾਲ ਸੰਬੰਧਿਤ ਡਾਕੂਮੈਂਟ ਜਿਹੜਾ ਉਹ ਤੁਸੀਂ ਅਪਲੋਡ ਕਰਨਾ ਹੋਊਗਾ। ਦਸਤਾਵੇਜ਼ ਨੱਥੀ ਨਾ ਕਰਨ ਦੀ ਸੂਰਤ ਵਿੱਚ ਉਹਨਾਂ ਨੂੰ ਨਹੀਂ ਵਿਚਾਰਿਆ ਜਾਊਗਾ। ਬਾਈ ਚਾਂਸ ਜੇਕਰ ਤੁਹਾਡਾ ਡਾਕੂਮੈਂਟ ਅਪਲੋਡ ਨਹੀਂ ਹੁੰਦਾ, ਪ੍ਰੋਪਰ ਨਹੀਂ ਹੁੰਦਾ, ਜਾਂ ਥੋੜ੍ਹਾ ਬਹੁਤ ਧੁੰਦਲਾ ਹੈ, ਜਾਂ ਕਹਿ ਦਈਏ ਕਿ ਸਹੀ ਤਰੀਕੇ ਨਾਲ ਨਹੀਂ ਹੋਇਆ, ਜਾਂ ਤੁਸੀਂ ਨਹੀਂ ਕਰਦੇ, ਤਾਂ ਤੁਹਾਨੂੰ ਉਸ ਸਪੈਸ਼ਲ ਕੇਸ ਦੇ ਵਿੱਚ ਨਹੀਂ ਵਿਚਾਰਿਆ ਜਾਊਗਾ।
ਐਗਜ਼ੈਂਪਟਡ ਕੈਟਾਗਰੀ ਦੇ ਸਰਟੀਫਿਕੇਟ ਦਸਤਾਵੇਜ਼ ਧਿਆਨਪੂਰਵਕ ਅਪਲੋਡ ਕੀਤੇ ਜਾਣ। ਸਰਟੀਫਿਕੇਟ ਅਪਲੋਡ ਕਰਨ ਤੋਂ ਬਾਅਦ ਇੱਕ ਵਾਰ ਡਾਊਨਲੋਡ ਕਰਕੇ ਚੈੱਕ ਕੀਤਾ ਜਾਵੇ। ਮੰਨ ਲਓ ਬਾਈ ਚਾਂਸ ਜੇਕਰ ਤੁਸੀਂ ਅਪਲੋਡ ਕਰ ਵੀ ਦਿੱਤਾ, ਤਾਂ ਜਦੋਂ ਡਾਊਨਲੋਡ ਦੇ ਉੱਪਰ ਇੱਕ ਅੱਖ ਜਿਹੀ ਦਾ ਆਪਸ਼ਨ ਬਣਿਆ ਹੁੰਦਾ, ਚਾਹੇ ਉਹਦੇ ਉੱਪਰ ਜਾਂ ਜਿੱਥੇ ਤੁਸੀਂ ਅਪਲੋਡ ਕੀਤਾ ਹੋਇਆ, ਉਸ ਨੂੰ ਇੱਕ ਵਾਰੀ ਖੋਲ੍ਹ ਕੇ ਦੇਖ ਲਿਆ ਜਾਵੇ ਓਪਨ ਕਰਕੇ ਕਿ ਵਾਕਈ ਉਹ ਸਹੀ ਤਰੀਕੇ ਨਾਲ ਅਪਲੋਡ ਹੋ ਚੁੱਕਿਆ ਜਾਂ ਨਹੀਂ ਹੋਇਆ। ਕਿਉਂਕਿ ਇਸ ਤੋਂ ਬਾਅਦ ਇਹਨੇ ਕਿਹਾ ਵੀ ਦੂਜੀ ਵਾਰ ਸਹੀ ਤਰੀਕੇ ਨਾਲ ਸਰਟੀਫਿਕੇਟ ਦਸਤਾਵੇਜ਼ ਅਪਲੋਡ ਕੀਤਾ ਜਾਵੇ। ਜੇਕਰ ਹੋ ਵੀ ਗਿਆ ਗਲਤ ਇੱਕ ਵਾਰ, ਤਾਂ ਤੁਸੀਂ ਦੂਜੀ ਵਾਰ ਕਰ ਸਕਦੇ ਹੋ। ਇਸ ਸੰਬੰਧੀ ਬਦਲੀ ਲਈ ਬੇਨਤੀਆਂ ਕੇਵਲ ਆਨਲਾਈਨ ਹੀ ਵਿਚਾਰੀਆਂ ਜਾਣਗੀਆਂ। ਆਫਲਾਈਨ ਵਿਧੀ ਰਾਹੀਂ ਪ੍ਰਤੀ ਬੇਨਤੀਆਂ 'ਤੇ ਕੋਈ ਵਿਚਾਰ ਨਹੀਂ ਕੀਤਾ। ਦੋਸਤੋ, ਆਨਲਾਈਨ ਹੈ, ਆਫਲਾਈਨ ਕਿਸੇ ਵੀ ਤਰ੍ਹਾਂ ਦੀ ਕੋਈ ਬਦਲੀ ਨਹੀਂ ਹੈ। Update generate result, update service record, ਠੀਕ ਹੈ ਜੀ, ਇਹ ਸਾਰਾ ਕੁਛ ਜਿਹੜਾ ਉਹ ਜਿਸ ਤਰ੍ਹਾਂ ਪਹਿਲਾਂ ਆਮ ਬਦਲੀਆਂ ਕੀਤੀਆਂ ਜਾਂਦੀਆਂ, ਉਸੇ ਤਰ੍ਹਾਂ ਹੀ। ਸੋ ਜਿੰਨਾ ਵੀ ਵੱਖ-ਵੱਖ ਜ਼ੋਨਾਂ ਦੇ ਵਿੱਚ ਸੇਵਾ ਕੀਤੀ, ਉਹ ਸਾਰਾ ਤਕਰੀਬਨ ਦੋਸਤੋ ਚਾਹੇ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਿਓ, ਠੀਕ ਹੈ ਜੀ। ਮੋਟਾ ਮੋਟਾ ਆਪਾਂ ਜਿਹੜਾ ਤੁਹਾਨੂੰ ਦੱਸ ਦਿੱਤਾ ਵੀ ਐਗਜ਼ੈਂਪਟਡ ਕੈਟਾਗਰੀ ਦੇ ਵਿੱਚ ਜਿਹੜੀਆਂ ਬਦਲੀਆਂ ਉਹ ਆਈਆਂ ਨੇ। ਆਪਣਾ ਜਿਹੜਾ ਸਰਟੀਫਿਕੇਟ ਆ, ਤੁਸੀਂ ਬੜਾ ਧਿਆਨਪੂਰਵਕ ਜਿਹੜਾ ਅਪਲੋਡ ਕਰਨਾ। ਇੱਕ ਅਪਲੋਡ ਕਰਨ ਤੋਂ ਬਾਅਦ ਇੱਕ ਵਾਰੀ ਚੈੱਕ ਜ਼ਰੂਰ ਕਰ ਲਿਆ ਜਾਵੇ, ਚਾਹੇ ਤੁਸੀਂ ਕਿਸੇ ਵੀ ਕੈਟਾਗਰੀ ਨੂੰ ਬਿਲੋਂਗ ਕਰਦੇ ਹੋ। ਜੇਕਰ ਤੁਸੀਂ ਆਪ ਬਦਲੀ ਨਹੀਂ ਭਰੀ, ਤਾਂ ਆਪਣੇ ਕਿਸੇ ਭੈਣ ਭਰਾ ਦੀ ਮਦਦ ਲੈ ਕੇ, ਆਪਣੇ ਦੋਸਤ ਮਿੱਤਰ ਦੀ ਮਦਦ ਨਾਲ ਤੁਸੀਂ ਜਿਹੜਾ ਉਹ ਅਪਲੋਡ ਕਰ ਸਕਦੇ ਹੋ ਜਾਂ ਬਦਲੀ ਭਰ ਸਕਦੇ ਹੋ। ਕਿਉਂਕਿ ਇੱਕ ਵਾਰ ਜਦੋਂ ਤੁਹਾਡਾ ਡਾਟਾ ਸਬਮਿਟ ਹੋ ਗਿਆ, ਠੀਕ ਹੈ ਜੀ, ਡੇਟ ਲੰਘ ਗਈ, ਉਸ ਤੋਂ ਬਾਅਦ ਤੁਸੀਂ ਕੋਈ ਵੀ ਜਿਹੜਾ ਡਾਟਾ ਉਹ ਉਸ ਤੋਂ ਬਾਅਦ ਉਹਦੇ 'ਚ ਕਿਸੇ ਤਰ੍ਹਾਂ ਦੀ ਕੋਈ ਛੇੜਖਾਨੀ ਨਹੀਂ ਕਰ ਸਕਦੇ, ਠੀਕ ਹੈ ਜੀ। ਜਿਸ ਤਰ੍ਹਾਂ ਕਿ ਬਦਲੀ ਸੰਬੰਧੀ ਦਸਤਾਵੇਜ਼ ਭਰੇ ਗਏ ਡਾਟੇ ਨੂੰ ਅਪਰੂਵ ਡਾਟੇ ਦਾ ਬਟਨ ਕਲਿੱਕ ਕਰਨ ਤੋਂ ਬਾਅਦ ਅੰਤਿਮ ਮਿਤੀ ਭਾਵ 12/10 ਤੱਕ ਡੇਟਾ ਐਡੀਟਿੰਗ ਜਿੰਨੀ ਵਾਰ ਮਰਜ਼ੀ ਕਰ ਸਕਦੇ ਹੋ, ਪਰੰਤੂ ਅੰਤਿਮ ਮਿਤੀ ਉੱਪਰ ਡਾਟਾ ਕੋਈ ਤਬਦੀਲੀ ਨਹੀਂ ਹੋਊਗੀ, ਠੀਕ ਹੈ ਜੀ। ਭਾਵ ਜੇਕਰ ਤੁਸੀਂ 12 ਤਰੀਕ ਤੋਂ ਬਾਅਦ 13 ਨੂੰ ਕਰੋਗੇ, ਤਾਂ ਉਸ ਵਿੱਚ ਕਿਸੇ ਤਰ੍ਹਾਂ ਦੀ ਕੋਈ ਤਬਦੀਲੀ ਨਹੀਂ ਹੋਊਗੀ, 12 ਤਰੀਕ ਤੱਕ ਤੁਸੀਂ ਕਰ ਸਕਦੇ ਹੋ। ਵੈਸੇ ਕੋਸ਼ਿਸ਼ ਕਰੋ ਦੋਸਤੋ, ਜਿਵੇਂ 8 ਤਰੀਕ ਹੈ, 9 ਤਰੀਕ ਤੋਂ ਤੁਸੀਂ ਸ਼ੁਰੂ ਕਰ ਦਿਓ, ਕਿਉਂਕਿ ਹੋ ਸਕਦਾ ਅੱਜ ਸਰਵਰ ਡਾਊਨ ਵੀ ਹੋ ਸਕਦਾ, ਥੋੜ੍ਹਾ ਬਹੁਤਾ ਜਿਹੜੀ ਸਮੱਸਿਆ ਹੋ ਸਕਦੀ ਹੈ। ਕੱਲ੍ਹ ਤੋਂ ਤੁਸੀਂ ਬੜੀ ਈਜ਼ੀਲੀ ਕਰ ਸਕਦੇ ਹੋ, ਪਰ ਕੋਸ਼ਿਸ਼ ਕਰੋ ਵੀ 11 12 ਤਰੀਕ ਤੋਂ ਪਹਿਲਾਂ ਪਹਿਲਾਂ ਹੀ ਕੀਤਾ ਜਾਵੇ, ਕਿਉਂਕਿ ਉਸ ਤੋਂ ਬਾਅਦ DDOs ਵੀ ਜਿਹੜੇ ਉਹ ਆਪਣਾ ਅਪਰੂਵ ਕਰਦੇ ਆ, ਡਾਟਾ ਚੈੱਕ ਕਰਦੇ ਆ, ਤਾਂ ਕਈ ਵਾਰੀ ਸਮੱਸਿਆ ਨਾ ਆਵੇ, ਇਸ ਕਰਕੇ ਦੇਰੀ ਨਾਲੋਂ ਪਹਿਲਾਂ ਹੀ ਜਿਹੜਾ ਆਪਣਾ ਕੰਮ ਜਿਹੜਾ ਉਹ ਕੰਪਲੀਟ ਕਰ ਲਿਆ ਜਾਵੇ। ACR 23-24 ਦੀ ਜਿਹੜੀ ਉਹ ACR ਵਿਚਾਰੀ ਜਾਊਗੀ ਦੋਸਤੋ। ਜੇਕਰ ACR ਨਹੀਂ ਹੈਗਾ ਤਾਂ ACR ਦਾ ਸਿਰਫ ਨੰਬਰ ਤੁਸੀਂ ਕਰ ਸਕਦੇ ਹੋ। ਜੇਕਰ ਕਿਸੇ ਅਧਿਆਪਕ ਕੰਪਿਊਟਰ ਨਾਲ ਟੀਚਿੰਗ ਬਦਲੀ ਆਨਲਾਈਨ ਬੇਨਤੀ ਕਰਨ ਵਿੱਚ ਦਿੱਕਤ ਪੇਸ਼ ਆਉਂਦੀ ਹੈ, ਤਾਂ MIS coordinator ਦੀ ਮਦਦ ਲੈ ਸਕਦੇ ਹੋ, ਠੀਕ ਹੈ ਜੀ, ਜਿਨ੍ਹਾਂ ਦੇ ਫੋਨ ਨੰਬਰ ਵਗੈਰਾ ਦਿੱਤੇ ਹੁੰਦੇ ਆ। ਸੋ ਦੋਸਤੋ, ਇਹ ਸੀ ਜਾਣਕਾਰੀ। ਕਿਰਪਾ ਕਰਕੇ ਸਾਰੇ ਹੀ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰਿਆ ਕਰੋ, ਕਿਉਂਕਿ ਕਈ ਵਾਰ ਜੇਕਰ ਕੋਈ ਵੀਡੀਓ ਤੁਹਾਡੇ ਕੰਮ ਦੀ ਨਹੀਂ ਹੁੰਦੀ, ਤਾਂ ਹੋ ਸਕਦਾ ਤੁਹਾਡੇ ਭੈਣ ਭਰਾ, ਕਿਸੇ ਦੋਸਤ ਮਿੱਤਰਾਂ, ਕਿਸੇ ਦੀ ਵੀ ਜਿਹੜੀ ਉਹ ਥੋੜ੍ਹੀ ਬਹੁਤਾ ਕੰਮ ਦੀ ਹੋ ਸਕਦੀ ਹੈ, ਠੀਕ ਹੈ ਜੀ। ਸੋ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰ ਦਿਓ, ਸਪੋਰਟ ਜ਼ਰੂਰ ਕਰਿਆ ਕਰੋ ਆਪਣੇ ਭਰਾ ਨੂੰ। ਸੋ ਮਿਲਦੇ ਜ਼ਰੂਰ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ। ਧੰਨਵਾਦ।